ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਪੰਜਾਬ ਦੇ ਵਿੱਚ ਮੁਹਿੰਮ ਵਿੱਢੀ ਜਾ ਰਹੀ ਆ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀਆਂ ਕੁਰੀਤੀਆਂ ਆਈਆਂ, ਕਮੀਆਂ ਆਈਆਂ, ਸ਼੍ਰੋਮਣੀ ਅਕਾਲੀ ਦਲ ਕੱਖੋਂ ਹੌਲਾ ਹੋ ਗਿਆ। ਜਿਹੜੇ ਸ਼੍ਰੋਮਣੀ ਅਕਾਲੀ ਦਲ ਦਾ ਦਬਕਾ, ਰੋਹਬ, ਸਤਿਕਾਰ, ਮਾਣ ਰਾਜਨੀਤਿਕ ਗਲਿਆਰਿਆਂ ਦੇ ਵਿੱਚ ਮੰਨਿਆ ਪਰਮੰਨਿਆ ਸੀ, ਅੱਜ ਉਹ ਬਿਲਕੁਲ ਹੌਲਾ ਹੋ ਗਿਆ, ਜਿਹਦਾ ਜ਼ਿਕਰ ਸ੍ਰੀ ਅਕਾਲ ਤਖਤ ਸਾਹਿਬ ਦੀ ਸਪੀਡ ਤੇ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ 'ਚ ਕਿਹਾ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੀ ਅਗਵਾਈ ਦੇ ਵਿੱਚ ਕੌਮ ਦਾ ਬਹੁਤ ਵੱਡਾ ਨੁਕਸਾਨ ਹੋਇਆ ਤੇ ਸ਼੍ਰੋਮਣੀ ਅਕਾਲੀ ਦਲ ਜਿਹੜੀ ਪੰਥ ਦੀ ਜਥੇਬੰਦੀ ਆ, ਉਹ ਪਤਲੀ ਪੈ ਗਈ। ਸੋ ਇਹ ਸਾਡੇ ਲਈ ਇੱਕ ਬੜੀ ਵੱਡੀ ਚੁਣੌਤੀ ਆ ਔਰ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਨੇ ਜਿਹੜੀ ਗੱਲ ਕਹੀ ਸੀ, ਉਸ ਗੱਲ ਤੇ ਮੋਹਰ ਲਾਈ ਆ ਪੰਜ ਸਿੰਘ ਸਾਹਿਬਾਨਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਸਫੀਰ ਤੇ ਖੜੇ ਹੋ ਕੇ। ਸੋ ਇਸ ਲਈ ਅੱਜ ਅਸੀਂ ਪੰਜਾਬੀਆਂ ਨੂੰ ਜਗਾਉਣ ਲਈ, ਜਾਗਣ ਲਈ, ਸੱਦਾ ਦੇਣ ਲਈ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਵੱਲੋਂ ਪੰਜਾਬ ਵਿੱਚ ਇਹ ਸਾਰਾ ਆਰੰਭਿਆ ਕਾਰਜ ਔਰ ਫਰੀਦਕੋਟ ਦੇ ਵਿੱਚ ਬਾਬੇ ਫਰੀਦ ਦੀ ਧਰਤੀ ਤੇ ਜਿੰਨਾ ਵੱਡਾ ਇਕੱਠ ਪਹਿਲੇਠੀ ਮੀਟਿੰਗ ਦੇ ਵਿੱਚ ਹੋਇਆ, ਇਹ ਸਾਡੇ ਲਈ ਇੱਕ ਵਿਸ਼ਵਾਸ ਤੇ ਮੈਂ ਸਮਝਦਾ ਤਸੱਲੀ ਵਾਲੀ ਗੱਲ ਵੀ ਆ। ਔਰ ਮੈਨੂੰ ਲੱਗਦਾ ਵੀ ਪੰਜਾਬ ਦੇ ਸਾਹਮਣੇ ਜਿਹੜੀਆਂ ਚੁਣੌਤੀਆਂ ਨੇ, ਪੰਜਾਬ ਅੱਜ ਲਾਵਾਰਸ ਬਣਿਆ ਪਿਆ, ਪੰਜਾਬ ਦਾ ਅੱਜ ਕੋਈ ਵਾਰਸ ਹੀ ਨਹੀਂ ਰਿਹਾ, ਪੰਜਾਬ ਨੂੰ ਅੱਜ ਕੋਈ ਮਤਲਬ ਸਿਆਣ ਹੀ ਨਹੀਂ ਰਿਹਾ, ਪੰਜਾਬ ਨੂੰ ਮਤਲਬ ਇੱਕ ਸੁੰਨੀ ਭੈਣੀ ਸਮਝਿਆ ਹੋਇਆ। ਜਿਸ ਤਰ੍ਹਾਂ ਐਨ ਆਈ ਏ ਤੇ ਛਾਪੇ ਵੱਜ ਰਹੇ ਨੇ ਪੰਜਾਬੀਆਂ ਤੇ, ਪੰਜਾਬੀਆਂ ਨੂੰ ਜਲੀਲ ਕੀਤਾ ਜਾ ਰਿਹਾ, ਪੰਜਾਬੀਆਂ ਨੂੰ ਬਦਨਾਮ ਕੀਤਾ ਜਾ ਰਿਹਾ, ਪੰਜਾਬ ਨੂੰ ਮੁੜ ਕੇ ਮਤਲਬ ਦੇਸ਼ ਔਰ ਦੁਨੀਆ ਦੇ ਵਿੱਚ ਅੱਗ ਦੀ ਭੱਠੀ ਝੋਕਣ ਦੇ ਯਤਨ ਹੋ ਰਹੇ ਨੇ। ਇੱਕ ਪਾਸੇ ਤਾਂ ਆਰਥਿਕ ਤੌਰ ਤੇ ਕੰਗਾਲ ਕੀਤਾ ਜਾ ਰਿਹਾ, ਸਾਰੇ ਮਾਲੀ ਸਾਧਨ ਜਿਹੜੇ ਪੰਜਾਬ ਦੇ ਉਹ ਰੋਕ ਲਏ, ਪੰਜਾਬ ਦੇ ਵਿੱਦਿਅਕ ਖੇਤਰ ਦੇ ਫੰਡ ਵੀ ਰੋਕ ਲਏ, ਸਿਹਤ ਸੇਵਾਵਾਂ ਦੇ ਫੰਡ ਵੀ ਰੋਕ ਲਏ ਔਰ ਆਰ ਡੀ ਐਫ ਵੀ ਰੋਕ ਲਿਆ। ਇਹ ਵੱਖਰੀ ਗੱਲ ਹੈ ਕਿ ਪੰਜਾਬ ਸਰਕਾਰ ਦੀ ਨਲਾਇਕੀ ਕਰਕੇ ਸਾਰਾ ਕੁਝ ਹੋਇਆ, ਪੰਜਾਬ ਸਰਕਾਰ ਦੇ ਬਚਪਨੇ ਕਰਕੇ ਸਾਰਾ ਕੁਝ ਹੋਇਆ, ਪੰਜਾਬ ਸਰਕਾਰ ਦੀ ਲਾਪਰਵਾਹੀ ਕਰਕੇ ਸਾਰਾ ਕੁਝ ਵਾਪਰ ਰਿਹਾ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਮੁੱਖ ਮਕਸਦ ਜਿੱਥੇ ਪੰਜਾਬੀਆਂ ਦੀ ਆਵਾਜ਼ ਸ਼੍ਰੋਮਣੀ ਅਕਾਲੀ ਦਲ ਨੂੰ ਇੱਕ ਐਸੀ ਅਗਵਾਈ ਦੇਣ ਦਾ, ਜਿਹੜੀ ਅਗਵਾਈ ਮਤਲਬ ਵਪਾਰ ਨਾ ਕਰੇ, ਜਿਹੜੀ ਅਗਵਾਈ ਮਤਲਬ ਕਿਸੇ ਸਮੇਂ ਦੀਆਂ ਸਰਕਾਰਾਂ ਦੇ ਡਰ ਭੈ ਥੱਲੇ ਨਾ ਆਵੇ, ਜਿਹੜੀ ਅਗਵਾਈ ਆਪਣੇ ਨਿੱਜੀ ਵਪਾਰ ਲਈ, ਲਾਲਚ ਲਈ ਸਮੇਂ ਦੀਆਂ ਸਰਕਾਰਾਂ ਦੇ ਦਬਾਅ ਥੱਲੇ ਨਾ ਆਵੇ, ਬਲਕਿ ਹਿੱਕ ਡਾਹ ਕੇ ਮਤਲਬ ਜੁਰਤ ਨਾਲ ਆਪਣੀ ਗੱਲ ਮਨਾਉਣ ਦੀ ਹਿੰਮਤ ਰੱਖਦੀ ਹੋਵੇ ਔਰ ਉਹਦੀ ਦਿੱਖ ਵੀ ਪੰਥਕ ਹੋਵੇ, ਉਹਦੇ ਵਿਚਾਰ ਵੀ ਪੰਥਕ ਹੋਣ ਔਰ ਉਹ ਜੁਰਤ ਵੀ ਉਹਦੀ ਪੁਰਾਣੇ ਅਕਾਲੀਆਂ ਵਾਲੀ ਹੋਵੇ। ਇਸ ਤਰ੍ਹਾਂ ਦੀ ਅਗਵਾਈ ਦੀ ਤਲਾਸ਼ ਵਿੱਚ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਲੱਗੀ ਹੋਈ ਆ ਔਰ ਸਮੁੱਚੇ ਪੰਜਾਬ ਨੂੰ ਸੱਦਾ ਦੇ ਰਹੇ ਹਾਂ ਅਸੀਂ ਕਿ ਅੱਜ ਪੰਜਾਬ ਨੂੰ ਸੁਧਾਰਨ ਲਈ, ਪੰਜਾਬ ਨੂੰ ਬਚਾਉਣ ਲਈ, ਪੰਜਾਬੀਆਂ ਦੀ ਜਿਹੜੀ ਮਾਂ ਪਾਰਟੀ ਕਹਿ ਸਕਦੇ ਹਾਂ, ਪੰਜਾਬ ਦੀ ਇੱਕ ਆਵਾਜ਼ ਕਹਿ ਸਕਦੇ ਹਾਂ ਸ਼੍ਰੋਮਣੀ ਅਕਾਲੀ ਦਲ, ਉਹਦੀ ਮਜ਼ਬੂਤੀ ਲਈ ਅੱਗੇ ਆਉਣ ਔਰ ਉਹਨੂੰ ਉਹਦੀ ਅਗਵਾਈ ਸਹੀ ਹੱਥਾਂ ਵਿੱਚ ਲਿਜਾਣ ਦੇ ਵਿੱਚ ਯੋਗਦਾਨ ਦੇਣ।
ਚੰਦੂਮਾਜਰਾ ਜੀ, ਅਹ ਦੋ ਵਾਰੀ ਲਗਾਤਾਰ ਵਿਧਾਨ ਸਭਾ ਚੋਣਾਂ 'ਚੋਂ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਬੁਰੀ ਤਰ੍ਹਾਂ ਹਾਰਿਆ ਔਰ ਉਸ ਤੋਂ ਬਾਅਦ ਹੁਣ ਗੱਲ ਕਰੀਏ ਤਾਂ ਦੋ ਪਾਰਟ ਹੋ ਗਏ, ਜਿਹਦੇ ਵਿੱਚੋਂ ਬਾਗੀ ਧੜਾ ਕਿ ਨਿਕਲਿਆ, ਜਿਸ ਨੂੰ ਤੁਸੀਂ ਅਹ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਨਾਮ ਤੇ ਫਿਰ ਮੁੜ ਜੀਵਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਕਿ ਜਿਸ ਰਾਜ ਦੇ ਵਿੱਚ ਤੁਸੀਂ ਰਾਜ ਭਾਗ ਭੋਗਿਆ ਹੋਵੇ, ਕੀ ਉਸ ਤੋਂ ਅਲੱਗ ਹੋ ਕੇ ਅੱਜ ਉਸ ਤੇ ਤਾਨੇ ਮਿਹਣੇ ਦਿੱਤੇ ਜਾ ਰਹੇ ਆ, ਉਸ ਨੂੰ ਨਿੰਦਿਆ ਜਾ ਰਿਹਾ, ਕੀ ਲੋਕ ਪ੍ਰਵਾਨ ਕਰਨਗੇ ਤੁਹਾਨੂੰ?
ਪਹਿਲੀ ਗੱਲ ਤਾਂ ਪਹਿਲੀ ਗੱਲ ਤਾਂ ਸ਼੍ਰੋਮਣੀ ਅਕਾਲੀ ਦਲ ਦੁਫਾੜ ਨਹੀਂ ਹੋਇਆ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਜਿਹੜੀਆਂ ਕਮੀਆਂ ਆਈਆਂ ਨੇ, ਜਿਹੜੇ ਕਿਤੇ ਨੁਕਸ ਰਹੇ ਪਿਛਲੇ ਸਮੇਂ ਵਿੱਚ, ਜਿਨ੍ਹਾਂ ਤੇ ਮੋਹਰ ਲਾਈ ਆ ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ, ਕੌਮ ਦੇ ਉਹ ਆਗੂ ਨੇ, ਪੰਥ ਦੇ ਆਗੂ ਨੇ, ਉਹਨਾਂ ਦੀ ਕਹੀ ਗੱਲ ਨੂੰ ਕੌਮ ਕਦੇ ਇਨਕਾਰ ਨਹੀਂ ਕਰ ਸਕਦੀ ਔਰ ਉਹ ਗੱਲ ਹੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਕਹਿ ਰਹੀ ਹੈ। ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦਾ ਮਕਸਦ ਕੋਈ ਵੱਖਰਾ ਅਕਾਲੀ ਦਲ ਬਣਾਉਣਾ ਨਹੀਂ। ਸ਼੍ਰੋਮਣੀ ਅਕਾਲੀ ਦਲ ਦਾ ਮਕਸਦ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਸੁਧਾਰਨਾ, ਪੰਥਕ ਲੀਹਾਂ ਤੇ ਲਿਆਉਣਾ ਔਰ ਪੰਥਕ ਵਿਚਾਰਧਾਰਾ ਤੇ ਲਿਆਉਣਾ, ਪੁਰਾਤਨ ਰਹੁ ਰੀਤਾਂ ਤੇ ਲਿਆਉਣਾ ਔਰ ਸ਼੍ਰੋਮਣੀ ਅਕਾਲੀ ਦਲ ਲਹਿ ਸੁਧਾਰ ਲਹਿਰ ਦਾ ਟੀਚਾ ਕਿ ਅਕਾਲੀਆਂ ਦਾ ਮੁੜ ਕੇ ਰੋਹਬ, ਦਬਕਾ, ਭੈ ਸਰਕਾਰਾਂ ਦੇ ਸਾਹਮਣੇ ਹੋਵੇ। ਕੇਵਲ ਤੇ ਕੇਵਲ ਅਜਿਹੀ ਲੀਡਰਸ਼ਿਪ ਜਿਹੜੀ ਆ ਉਹ ਉਹਦੀ ਤਲਾਸ਼ ਵਿੱਚ ਆ।
ਸਰ, ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਨੂੰ ਮਤਲਬ ਪ੍ਰਧਾਨਗੀ ਤੋਂ ਤਿਆਗਣ ਦੀ ਗੱਲ ਕੀਤੀ ਜਾਂਦੀ ਹੈ, ਪਰ ਹੁਣ ਮੰਨ ਲਈਏ ਤਾਂ ਭੁੱਲਰ ਸਾਹਿਬ ਨੂੰ ਜਿਹੜੀ ਉਹਨਾਂ ਦੀ ਜ਼ਿੰਮੇਵਾਰੀ ਵੱਡੀ ਸਭ ਤੋਂ ਤਨਖਾਹੀਆ ਵੀ ਉਹਨਾਂ ਨੂੰ ਕਰਾਰ ਦੇ ਦਿੱਤਾ ਗਿਆ। ਕੀ ਆਉਣ ਵਾਲੇ ਸਮੇਂ ਵਿੱਚ ਤੁਸੀਂ ਮੁੜ ਉਸ ਅਕਾਲੀ ਦਲ ਨੂੰ ਸੁਰਜੀਤ ਕਰੋਗੇ ਜਾਂ ਅਲੱਗ ਲਹਿਰ ਚਲਾਓਗੇ?
ਇਹ ਸ਼੍ਰੋਮਣੀ ਦਲ ਤਾਂ ਇੱਕੋ ਆ, ਤੁਸੀਂ ਸਮਝਦੇ ਨਹੀਂ। ਸ਼੍ਰੋਮਣੀ ਅਕਾਲੀ ਦਲ ਤੇ ਕਦੇ ਦੋ ਪ੍ਰਧਾਨ ਨਹੀਂ ਹੋ ਸਕਦੇ। ਹੁਣ ਮਤਲਬ ਭੁੰਦੜ ਸਾਹਿਬ ਨੂੰ ਭਾਵੇਂ ਐਕਟਿੰਗ ਪ੍ਰਧਾਨ ਬਣਾਤਾ, ਤਾਂ ਸੁਖਬੀਰ ਸਿੰਘ ਕਹਿੰਦੇ ਪ੍ਰਧਾਨ ਮੈਂ ਆ। ਜੇ ਸਰ ਸੁਖਬੀਰ ਸਿੰਘ ਬਾਦਲ ਪ੍ਰਧਾਨਗੀ ਤੋਂ ਤਿਆਗ ਦੇ ਦੇਣ, ਫਿਰ ਤਾਂ ਰੌਲਾ ਹੀ ਮੁੱਕ ਜਾਂਦਾ, ਫਿਰ ਤਾਂ ਗੱਲ ਹੀ ਮੁੱਕ ਜਾਂਦੀ ਆ। ਸੋ ਇਸ ਕਰਕੇ ਇਹੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਆਗੂਆਂ ਦਾ ਕਹਿਣਾ।
ਮੇਰਾ ਸਵਾਲ ਇਹੀ ਸੀਗਾ, ਜੇ ਉਹ ਅਸਤੀਫਾ ਨਹੀਂ ਦਿੰਦੇ ਤਾਂ ਤੁਸੀਂ ਅਲੱਗ ਅਲੱਗ ਆਪਦੇ ਲਹਿਰ ਚਲਾਓਗੇ ਜਾਂ ਕਿਸ
ਅਸੀਂ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਜਿਹੜੀ ਆ ਉਹ ਆਪਣੇ ਮਕਸਦ ਨੂੰ ਲੈ ਕੇ ਚੱਲੀ ਆ ਔਰ ਅਸੀਂ ਲਾਜ਼ਮੀ ਉਹਦੇ 'ਚ ਕਾਮਯਾਬ ਹੋਵਾਂਗੇ, ਇਸ ਗੱਲ ਦਾ ਸਾਨੂੰ ਵਿਸ਼ਵਾਸ ਆ। ਹੁਣ ਤਾਂ ਸਾਡਾ ਵਿਸ਼ਵਾਸ ਹੋਰ ਪੱਕਾ ਹੋ ਗਿਆ ਜਦੋਂ ਸਾਡੀ ਗੱਲ ਤੇ ਪੰਜ ਸਿੰਘ ਸਾਹਿਬਾਨਾਂ ਨੇ ਮੋਹਰ ਲਾ ਦਿੱਤੀ।
ਤਰ੍ਹਾਂ? ਛੋਟਾ ਜਿਹਾ ਸਵਾਲ ਹੈ, ਹੈ ਤਾਂ ਸਾਡੇ ਭਰਾ ਪਵਨਪ੍ਰੀਤ ਸਿੰਘ, ਇਹਨਾਂ ਤੁਸੀਂ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਫਰੀਦਕੋਟ ਦੀ ਇਕਾਈ ਦੀ।
ਰਾਣਾ ਸਾਹਿਬ ਜੀ ਕਰੋ।
ਇਹ
ਸਾਡੇ ਪਵਨਪ੍ਰੀਤ ਸਿੰਘ ਹੋਏ, ਕੁਲਵੀਰ ਸਿੰਘ ਮੱਤਾ ਜੀ ਹੋਏ, ਬਰਾੜ ਸਾਹਿਬ ਹੋਏ, ਗੁਰਪ੍ਰੀਤ ਬਰਾੜ ਹੋਏ, ਤੇ ਕਿੰਨੇ ਸਾਡੇ ਰਾਮਪਾਲ ਬਰਗਾੜੀ, ਜੋਗਿੰਦਰ ਸਿੰਘ ਬਰਾੜ, ਕਿੰਨੇ ਸਾਡੇ ਪੁਰਾਣੇ ਜਿੰਨੇ ਵੀ ਆ, ਹੁਣ ਕਿੰਨਿਆਂ ਦੇ ਟੈਲੀਫੋਨ ਹੁਣੀ ਆਏ ਆ। ਚੇਅਰਮੈਨ ਸਾਹਿਬ ਦਾ ਅਹ, ਨਾਂ ਹਰਿੰਦਰਪਾਲ ਸਿੰਘ, ਉਹ ਤੇ ਹੁਣੀ ਉਹਦਾ ਫੋਨ ਆਇਆ, ਕਹਿੰਦਾ ਮੈਂ ਤੁਹਾਡੇ ਨਾਲ।
ਹਰਿੰਦਰਪਾਲ ਸਿੰਘ।
ਇੰਪਰੂਵਮੈਂਟ ਸਾਹਿਬ ਦੇ ਚੇਅਰਮੈਨ ਵੀ ਰਹੇ ਨੇ, ਮਾਰਕੀਟ ਦੇ ਵੀ ਰਹੇ ਨੇ, ਗੁਰੂ ਸਾਹਿਬ ਤੋਂ ਆਏ ਸੀ।
ਗੁਰੂ ਸਾਹਿਬ ਚੇਅਰਮੈਨ ਹੈ ਜੀ।
ਸੋ ਬਹੁਤ ਸਾਰੇ ਲੋਕ ਆ, ਹੁਣ ਸਾਡੇ ਆਉਣ ਤੋਂ ਬਾਅਦ ਹੋਰ ਲੋਕ ਆਉਣਗੇ।
ਸਵਾਲ ਤਾਂ ਸਵਾਲ।